ਦੋ ਕੋਠੀਆਂ ਆਪਾਂ ਵੀਡੀਓ 'ਚ ਲੈ ਕੇ ਪਹੁੰਚੇ ਹਾਂ ਜੀ। ਕੋਠੀਆਂ ਦੇ ਜਦੋਂ ਤੁਸੀਂ ਰੇਟ ਦੇਖੋਗੇ, ਤੁਸੀਂ ਕਹੋਗੇ ਕੋਠੀ ਇਹ ਤਾਂ ਖਰੀਦਣ ਵਾਲੀ ਹੈ। ਬਾਕੀ ਦੋਵੇਂ ਕੋਠੀਆਂ ਬਹੁਤ ਵਧੀਆ ਤਿਆਰ ਹੋਈਆਂ ਸੀ, ਬਹੁਤ ਵਧੀਆ ਏਰੀਆ 'ਚੋਂ ਲੈ ਕੇ ਪਹੁੰਚੇ ਹਾਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ ਜੀ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਤੁਹਾਡੇ ਕੋਲ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆ ਕੁਝ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਜਿਹੜੀ ਕੋਠੀ ਆਪਾਂ ਨੰਬਰ 1 ਤੇ ਪਹਿਲਾਂ ਲੈ ਕੇ ਪਹੁੰਚੇ ਹਾਂ, ਇਹਦੀ ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਜਾਣਕਾਰੀ ਜਿੰਨੀ ਵੀ ਆਪਣੇ ਕੋਲੇ ਪਹੁੰਚੀ ਹੈ, ਸਾਰੀ ਤੁਹਾਨੂੰ ਮੈਂ ਦੱਸਦਾ ਜੀ। ਪਹਿਲਾਂ ਤਾਂ ਤੁਸੀਂ ਕੋਠੀ ਨੂੰ ਇੱਕ ਵਾਰੀ ਚੈੱਕ ਕਰੋ ਜੀ, ਆਸੇ-ਪਾਸੇ ਦਾ ਮਾਹੌਲ ਦੇਖੋ ਜੀ। ਤੇ ਵਧੀਆ ਕੋਠੀ ਬਣੀ ਹੋਈ ਹੈ ਜੀ, ਕੰਮ ਮਾਲਕ ਨੇ ਪੂਰਾ ਵਧੀਆ ਕਰਵਾ ਰੱਖਿਆ। ਤੇ ਆਹ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ ਜੀ, ਕੋਠੀ ਦੇ ਨਾਲ ਇੱਕ ਪਲਾਟ ਵੀ ਦੇਖ ਰਹੇ ਹੋ ਜੀ, ਇਹ ਪਲਾਟ ਵੀ ਨਾਲ ਸੇਲ ਕਰਨਾ ਹੈ। ਕੋਠੀ ਜਿਹੜੀ ਇਹ ਬਣੀ ਹੋਈ ਹੈ, ਇਹ ਵੀ ਸੇਲ ਕਰਨੀ ਹੈ, ਨਾਲ ਪਲਾਟ ਹੈ, ਇਹ ਵੀ ਸੇਲ ਕਰਨਾ ਹੈ। ਬਾਕੀ ਪੂਰੀ ਵਧੀਆ ਕੋਠੀ ਬਣੀ ਹੋਈ ਹੈ ਜੀ, ਨਵੀਂ ਤਿਆਰ ਹੋਈ ਹੈ। ਕੰਮ ਤੁਸੀਂ ਆਪ ਹੀ ਚੈੱਕ ਕਰ ਲਓ, ਕੋਠੀ ਦਾ ਕੰਮ ਬਹੁਤ ਵਧੀਆ ਹੋਇਆਗਾ। ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ ਤੇ ਵੀਡੀਓ 'ਚ ਦਿਖਾ ਵੀ ਰਹੇ ਹਾਂ। ਜਿਹੜਾ ਇਹ ਪੋਰਚ ਏਰੀਆ ਆਪਾਂ ਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੂਗਾ, ਪੋਰਚ ਦੇ ਵਿੱਚੋਂ ਹੀ ਆਪਾਂ ਨੂੰ ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ ਤੇ ਵਧੀਆ ਕਮਰੇ ਬਣੇ ਹੋਏ ਨੇ, ਵਧੀਆ ਰਸੋਈ ਦਾ ਕੰਮ ਹੋਇਆ ਸੀ। ਤੁਹਾਨੂੰ ਅੰਦਰ ਵੀ ਮੈਂ ਲੈ ਕੇ ਚੱਲਦਾ, ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜਿੰਨਾ ਕੰਮ ਮਾਲਕ ਨੇ ਕਰਵਾ ਰੱਖਿਆ ਤੁਹਾਡੇ ਸਾਹਮਣੇ ਹੈ ਜੀ, ਤੇ ਜਿੰਨਾ ਕੰਮ ਹਲੇ ਪੈਂਡਿੰਗ ਦੇ ਵਿੱਚ ਪਿਆਗਾ ਉਹ ਵੀ ਤੁਹਾਡੇ ਸਾਹਮਣੇ ਹੈ। ਬਾਕੀ ਤੁਸੀਂ ਚੈੱਕ ਕਰੋ ਜੀ, ਜੋੜੀਆਂ ਵਗੈਰਾ ਦਾ ਮਾੜਾ ਮੋਟਾ ਜਿਹਾ ਕੰਮ ਹਲੇ ਪਿਆਗਾ, ਬਾਕੀ ਲਗਭਗ ਤਾਂ ਸਾਰਾ ਹੋਇਆ ਹੀ ਪਿਆ, ਮਾੜਾ ਮੋਟਾ ਕੋਈ 10-20% ਬਾਕੀ ਹੈਗਾ। ਤੇ ਤੁਸੀਂ ਦੇਖ ਰਹੇ ਹੋ ਜੀ, ਟਾਈਲਾਂ ਵਗੈਰਾ ਦਾ ਥੱਲੇ ਸਾਰਾ ਕੰਮ ਹੋਇਆਗਾ, ਪਲਸਤਰ ਦਾ, ਜੋੜੀਆਂ ਦਾ ਕੰਮ ਰਹਿੰਦਾ, ਲਾਈਟਿੰਗ ਦਾ ਸਾਰਾ ਕੰਮ ਹੋਇਆਗਾ। ਤੇ ਤੁਸੀਂ ਵੀਡੀਓ ਦੇਖ ਵੀ ਰਹੇ ਹੋ ਜੀ, ਤੇ ਵੀਡੀਓ 'ਚ ਆਪਾਂ ਕੱਲੀ ਕੱਲੀ ਚੀਜ਼ ਦੱਸ ਵੀ ਰਹੇ ਹਾਂ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਇਹ ਕੋਠੀ ਤੁਹਾਨੂੰ ਪਸੰਦ ਆ ਰਹੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਇਸ ਕੋਠੀ ਦੀ ਆਪਾਂ ਗੱਲਬਾਤ ਸਾਰੀ ਕਰ ਹੀ ਰਹੇ ਹਾਂ ਜੀ। ਤੇ ਬਾਥਰੂਮ ਇੱਕ ਵਾਰੀ ਚੈੱਕ ਕਰੋ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਜਗ੍ਹਾ ਦੀ ਗੱਲ ਕਰੀਏ, ਤਾਂ ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ ਜੀ, ਜਿਹੜੀ ਕੋਠੀ ਇਹ ਬਣੀ ਹੋਈ ਹੈ, ਮਕਾਨ ਬਣਿਆ ਹੋਇਆ, ਇਹਦੀ ਜਗ੍ਹਾ ਤਾਂ ਹੈਗੀ ਹੈ ਜੀ 3.5 ਮਰਲੇ, ਤੇ ਜਿਹੜਾ ਨਾਲ ਪਲਾਟ ਪਿਆਗਾ ਉਹ ਹੈ ਜੀ 3 ਮਰਲਿਆਂ ਦਾ, ਰਜਿਸਟਰੀ ਇਕੱਠੀ ਹੈ ਜੀ। ਤੇ ਮਾਲਕ ਨੇ ਆਖਿਆਗਾ ਜੇ ਕਿਸੇ ਨੇ ਕੋਠੀ ਕੱਲੀ ਲੈਣੀ ਹੈ, ਕੋਠੀ ਵੀ ਸੇਲ ਕਰ ਦੇਣਗੇ, ਜੇ ਕਿਸੇ ਨੇ ਪਲਾਟ ਲੈਣਾ, ਪਲਾਟ ਵੀ ਸੇਲ ਕਰ ਦੇਣਗੇ। ਦੋਵੇਂ ਚੀਜ਼ਾਂ ਇਕੱਠੀਆਂ ਲੈਣੀਆਂ ਜਾਂ ਅਲੱਗ-ਅਲੱਗ ਲੈਣੀਆਂ, ਉਵੇਂ ਵੀ ਸੌਦਾ ਹੋ ਚੁੱਕਾ, ਤੇ ਉਹ ਤੁਹਾਡੀ ਇੱਛਾ ਜੀ ਤੁਸੀਂ ਕਿਵੇਂ ਕਰਨਾ ਹੈ। ਮਾਲਕ ਕਹਿੰਦੇ ਨੇ ਜੇ ਦੋਵੇਂ ਚੀਜ਼ਾਂ ਇਕੱਠੀਆਂ ਲੈਣੀਆਂ ਤਾਂ ਡਿਮਾਂਡ ਹੈਗੀ ਹੈ ਜੀ 20 ਲੱਖ ਰੁਪਈਆ, ਤੇ ਜਿਹੜੀ ਇਕੱਲੀ ਕੋਠੀ ਹੈ ਉਹਦੀ ਡਿਮਾਂਡ ਇਹਨਾਂ ਨੇ 17.5 ਤੋਂ 18 ਲੱਖ ਦੇ ਵਿੱਚ ਰੱਖੀ ਹੈ।
ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ। ਕੋਈ ਵੀ ਗੱਲ ਕਰਨੀ ਹੋਵੇ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਮਾਲਕ ਤੋਂ ਪੁੱਛਣਾ ਹੋਵੇ, ਮਾਲਕ ਨਾਲ ਆਪ ਗੱਲ ਕਰ ਸਕਦੇ ਹੋ। ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ ਜੀ। ਸ਼ਾਹਕੋਟ ਏਰੀਆ 'ਚ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਸ਼ਾਹਕੋਟ ਖਾਸ ਇਹਨਾਂ ਦਾ ਏਰੀਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਪਹਿਲੀ ਕੋਠੀ ਤਾਂ ਤੁਸੀਂ ਦੇਖ ਲਈ ਜੀ, ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਕਮੈਂਟ ਕਰ ਦਿਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਵਧੀਆ ਲੱਗੀ ਹੈ ਤਾਂ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਡੇਲੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਵੀਡੀਓ ਹਰ ਰੋਜ਼ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਚਾਹੁੰਦੇ ਹੋ ਤਾਂ 5 ਤੋਂ 6 ਮਿੰਟ ਦੀ ਇੱਕ ਪੂਰੀ ਵਧੀਆ ਵੀਡੀਓ ਤੇ ਜਾਣਕਾਰੀ ਸਾਰੀ, ਆਪਣਾ WhatsApp number ਤੁਹਾਨੂੰ ਦੇ ਹੀ ਦਿੱਤਾ, ਬਾਕੀ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਚੱਲਦਾ ਰਹਿੰਦਾ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ ਤੇ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ ਸੈਕਿੰਡ ਘਰ ਦੀ ਸੀ। ਕੋਠੀ ਆਪਾਂ ਲੈ ਕੇ ਪਹੁੰਚੇ ਹਾਂ। ਜੇ ਆਪਾਂ ਇਸ ਕੋਠੀ ਦੇ ਰੇਟ ਦੀ ਗੱਲ ਕਰੀਏ ਜੀ, ਰੇਟ ਮਾਲਕ ਨੇ ਬਹੁਤ ਵਧੀਆ ਲਾ ਕੇ ਆਪਣੇ ਕੋਲੇ ਭੇਜਿਆ ਜੀ। ਸਿਰਫ ਡਿਮਾਂਡ ਇਹਨਾਂ ਨੇ 23 ਲੱਖ ਰੁਪਇਆ ਇੱਕ ਵਾਰੀ ਕੀਤੀ ਹੈ। ਬਹੁਤ ਵਧੀਆ ਕੋਠੀ ਬਣੀ ਹੋਈ ਹੈ ਜੀ। ਸਾਰਾ ਕੰਮ ਮਾਲਕ ਨੇ ਪੂਰੇ ਸ਼ੌਂਕ ਨਾਲ ਕਰਵਾਇਆ ਹੋਇਆ। ਜਗ੍ਹਾ ਵਾਫਰ ਮਿਲ ਜੂਗੀ। ਕੋਠੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਜੇ ਆਪਾਂ ਵਿਹੜੇ ਦੇ ਅੰਦਰ ਗੱਲ ਕਰੀਏ ਤਾਂ ਤੁਸੀਂ ਚੈੱਕ ਕਰੋ ਜੀ, ਇੱਕ ਪਾਸੇ ਕਾਫੀ ਆਪਾਂ ਨੂੰ ਪੇੜ ਪੌਦੇ ਲਾਉਣ ਵਾਸਤੇ ਸਪੇਸ ਮਿਲ ਜੂਗੀ। ਸਾਰੇ ਵਿਹੜੇ ਦੇ ਅੰਦਰ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਬਾਕੀ ਕੋਠੀ ਬਹੁਤ ਸ਼ਾਨਦਾਰ ਬਣੀ ਹੋਈ ਹੈ ਤੇ ਕੰਮ ਮਾਲਕ ਨੇ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਹੋਇਆ ਜੀ। ਕਮਰੇ ਆਪਾਂ ਨੂੰ ਵਧੀਆ ਮਿਲ ਜਾਣਗੇ ਜੀ, ਵਾਧੂ ਮਿਲ ਜਾਣਗੇ। ਇੱਕ ਕਮਰਾ ਤਾਂ ਤੁਸੀਂ ਬਾਹਰਲੀ ਸਾਈਡ ਹੀ ਚੈੱਕ ਕਰ ਲਿਆ ਸੀਗਾ, ਉਹ ਬਣਿਆ ਹੋਇਆ ਸੀ। ਕੋਠੀ ਦੇ ਅੰਦਰ ਕਮਰੇ ਬਹੁਤ ਵਧੀਆ ਮਿਲ ਜਾਣਗੇ। ਗੱਡੀਆਂ ਖੜਾਉਣ ਵਾਸਤੇ ਇੱਕ ਪਾਸੇ ਬਣਿਆ ਹੋਇਆ ਸੀ। ਬਾਕੀ ਰਸੋਈ ਤੇ ਲਾਈਟਿੰਗ ਦਾ ਕੰਮ, ਕੋਠੀ ਬਹੁਤ ਸੋਹਣੀ ਹੈ ਜੀ। ਤੁਹਾਨੂੰ ਸਾਰਿਆਂ ਨੂੰ ਇਹ ਕੋਠੀ ਪਸੰਦ ਆਊਗੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਰੇਟ ਬਹੁਤ ਘੱਟ ਹੈ ਜੀ। 23 ਲੱਖ ਰੁਪਇਆ ਇੱਕ ਡਿਮਾਂਡ ਕੀਤੀ ਹੈ। 23 ਲੱਖ ਦੇ ਵਿੱਚੋਂ ਮਾੜਾ ਮੋਟਾ ਹੋਰ ਵੀ ਕੀਤਾ ਜਾਊਗਾ ਜੀ। ਬਾਕੀ ਕੰਮ ਸਾਰਾ ਹੀ ਮਾਲਕ ਨੇ A to Z ਕਰਵਾਇਆ ਹੋਇਆ। ਨਾ ਤਾਂ ਕੰਮ ਕਰਵਾਉਣ ਦੀ ਲੋੜ ਹੈ, ਨਾ ਹੀ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ ਜੀ। ਸਾਰਾ ਕੰਮ ਮਾਲਕ ਨੇ ਪਹਿਲਾਂ ਤੋਂ ਕਰਵਾਇਆ ਹੋਇਆ ਸੀ। ਜੇ ਆਪਾਂ ਥਾਂ ਦੀ ਗੱਲ ਕਰੀਏ, 10 ਵਿਸਵੇ ਮਾਲਕ ਨੇ ਥਾਂ ਦੱਸੀ ਹੈ ਜੀ। 10 ਵਿਸਵੇ ਥਾਂ ਬਹੁਤ ਹੋ ਜਾਂਦੀ ਹੈ। 23 ਲੱਖ ਰੁਪਇਆ ਇੱਕ ਡਿਮਾਂਡ ਹੈ ਜੀ। ਤੇ ਮਾਨੋਪੁਰ ਇਹਨਾਂ ਦਾ ਪਿੰਡ ਹੈਗਾ, ਜਿਹੜਾ ਸ਼ਹਿਰ ਨੇੜੇ ਲੱਗਦਾ ਸੀ ਉਹ ਖੰਨਾ ਇਹਨਾਂ ਨੂੰ ਲੱਗਦਾ ਹੈਗਾ। ਖੰਨੇ ਜਾ ਕੇ ਤੁਸੀਂ ਦੇਖ ਵੀ ਸਕਦੇ ਹੋ, ਖੰਨੇ ਕੋਲੇ ਇਹਨਾਂ ਦਾ ਪਿੰਡ ਹੈ ਮਾਨੋਪੁਰ, ਤੇ ਜ਼ਿਲ੍ਹਾ ਜਿਹੜਾ ਲੱਗਦਾ ਸੀ ਉਹ ਲੁਧਿਆਣਾ ਇਹਨਾਂ ਨੂੰ ਲੱਗਦਾ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ ਵੀਡੀਓ 'ਚ ਕੱਲੀ ਕੱਲੀ ਚੀਜ਼। ਕੋਠੀ ਦਾ ਜਿਹੜਾ ਕਿਚਨ ਬਣਿਆ ਹੋਇਆ, ਰਸੋਈ ਬਣੀ ਹੋਈ ਹੈ ਜਿਹੜੀ, ਇਹ ਚੈੱਕ ਕਰੋ। ਰਸੋਈ ਦਾ ਕੰਮ ਸਾਰਾ A to Z ਕਰਵਾਇਆ ਹੋਇਆ ਸੀ। ਚਾਹੇ ਗ੍ਰੇਨਾਈਟ ਆਪਾਂ ਪੱਥਰ ਦੀ ਗੱਲ ਕਰੀਏ, ਚਾਹੇ ਲੱਕੜ ਦਾ ਕੰਮ ਲਾ ਲਓ, ਚਿਮਨੀ ਦਾ, ਹਰ ਇੱਕ ਕੰਮ ਪੂਰਾ ਵਧੀਆ ਸ਼ੌਂਕ ਨਾਲ ਮਾਲਕ ਨੇ ਸਾਰਾ ਕੰਮ ਕਰਵਾ ਰੱਖਿਆ ਸੀ। ਬਾਕੀ ਆਪਾਂ ਜੇ ਗੱਲ ਕਰੀਏ ਛੱਤਾਂ ਦੀ ਤਾਂ ਡਾਊਨ ਸੀਲਿੰਗ ਮਾਲਕ ਨੇ ਕਰਵਾਈ ਹੋਈ ਹੈ ਜੀ।
ਡਿਮਾਂਡ ਬਹੁਤ ਘੱਟ ਹੈ ਜੀ, 23 ਲੱਖ ਰੁਪਈਆ ਡਿਮਾਂਡ ਹੈ। ਬਾਕੀ ਤੁਹਾਨੂੰ ਰੇਟ ਇਸ ਕੋਠੀ ਦਾ ਪਸੰਦ ਆ ਗਿਆ ਹੋਊਗਾ ਜੀ, ਮੈਂ ਉਮੀਦ ਕਰਦਾ। ਜੇ ਤੁਹਾਨੂੰ ਰੇਟ ਪਸੰਦ ਆਇਆ ਜੀ, ਵਧੀਆ ਲੱਗਿਆ ਕੋਠੀ, ਤਾਂ ਜਰੂਰ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ। ਫੋਨ ਨੰਬਰ ਤੁਹਾਨੂੰ ਮਾਲਕ ਦਾ ਸਕਰੀਨ ਤੇ ਮਿਲ ਗਿਆ ਹੋਊਗਾ ਜੀ, 88723 ਤੇ 46828, 88723 46828। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ, ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਇੱਕ ਵਾਰੀ ਗੱਲ ਕਰੋ ਜੀ। ਜਦੋਂ ਗੱਲਬਾਤ ਸਾਰੀ ਕਰ ਲਈ, ਰੇਟ ਤੁਸੀਂ ਮਾਲਕ ਨਾਲ ਮੁਕਾ ਲਿਆ ਸੀ, ਉਹ ਤੋਂ ਬਾਅਦ ਕੋਠੀ ਨੂੰ ਜਾ ਕੇ ਦੇਖ ਸਕਦੇ ਹੋ, ਗੱਲਬਾਤ ਕਰਕੇ ਖਰੀਦ ਸਕਦੇ ਹੋ ਜੀ। ਰੇਟ ਮਾੜਾ ਮੋਟਾ ਹੋਰ ਵੀ ਕੀਤਾ ਜਾਊਗਾ। ਜੇ ਆਪਾਂ ਗੱਲ ਕਰੀਏ ਜੀ, 10 ਵਿਸਵੇ ਥਾਂ ਹੈ ਜੀ, 23 ਲੱਖ ਰੁਪਏ ਡਿਮਾਂਡ ਹੈ। ਮਾਨੋਪੁਰ ਇਹਨਾਂ ਨੂੰ ਏਰੀਆ ਲੱਗਦਾ ਜੀ, ਖੰਨਾ ਨੀਅਰ ਸ਼ਹਿਰ ਲੱਗਦਾ। ਬਾਕੀ ਜਗ੍ਹਾ ਵਾਫਰ ਹੈ ਜੀ, ਤੁਹਾਨੂੰ ਪਤਾ ਲੱਗ ਹੀ ਗਿਆ। ਬਾਕੀ ਅੰਦਰ ਦਾ ਕੰਮ ਦੇਖੋ ਜੀ, ਸਾਰਾ ਲੱਕੜ ਦਾ ਕੰਮ ਮਾਲਕ ਨੇ ਪੂਰਾ ਵਧੀਆ ਕਰਵਾਇਆ ਹੋਇਆ ਸੀ। ਜੋ ਵੀ ਕੱਪ ਬੋਰਡ, ਜੋ ਵੀ ਡੈਕੋਰੇਸ਼ਨ ਦਾ, ਜੋ ਵੀ ਡਾਊਨ ਸੀਲਿੰਗ ਦਾ ਕੰਮ, ਹਰ ਇੱਕ ਕੰਮ, ਲਾਈਟਿੰਗ ਦਾ ਕੰਮ, ਰੰਗ ਦਾ ਕੰਮ। ਕੋਠੀ ਤੁਹਾਨੂੰ ਪਸੰਦ ਇਹ ਨਾ ਆਵੇ ਜੀ, ਇਹ ਗੱਲ ਤਾਂ ਹੋ ਹੀ ਨਹੀਂ ਸਕਦੀ। ਕੋਠੀ ਬਹੁਤ ਸੋਹਣੀ ਬਣੀ ਹੋਈ ਆ। ਰੇਟ ਕੋਠੀ ਦਾ ਬਹੁਤ ਸੋਹਣਾ ਮਾਲਕ ਨੇ ਲਾ ਕੇ ਭੇਜਿਆ। ਬਾਕੀ ਤੁਹਾਨੂੰ ਪਤਾ ਲੱਗ ਹੀ ਗਿਆ ਜੀ ਕਿੱਥੇ ਕੋਠੀ ਹੈ, ਕਿਵੇਂ ਕੁਛ ਹੈ। ਮਾਲਕ ਨਾਲ ਗੱਲ ਜਿਹੜੀ ਵੀ ਕਰਨੀ ਹੋਈ ਤੁਸੀਂ ਫੋਨ ਕਰਕੇ ਆਪੇ ਕਰ ਲਿਓ ਜੀ, ਤੇ ਮੈਨੂੰ ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗੀ ਸੀ। ਜੇ ਤੁਹਾਨੂੰ ਕੋਠੀ ਪਸੰਦ ਆਈ, ਇਹ ਵਧੀਆ ਲੱਗੀ ਹੈ, ਤਾਂ ਜਾਓ ਇਹਨਾਂ ਦੇ ਘਰੇ, ਕੋਠੀ ਨੂੰ ਦੇਖੋ, ਗੱਲਬਾਤ ਕਰੋ। ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ ਜੀ। ਫੋਨ ਤੇ ਜਦੋਂ ਗੱਲਬਾਤ ਸਾਰੀ ਕਰ ਲਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ। ਟਾਈਮ ਦੇ ਕੇ ਜਾ ਕੇ ਦੇਖ ਕੇ ਕੋਠੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਤੁਹਾਨੂੰ ਮਾਲਕ ਦਾ ਮਿਲ ਹੀ ਗਿਆ ਸੀ। ਤੇ ਵੀਡੀਓ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਅਗਲੀ ਵੀਡੀਓ 'ਚ ਕਿੱਥੋਂ ਕਿੰਨੇ ਕੁ ਰੇਟ ਤੱਕ ਤੁਹਾਨੂੰ ਕੋਠੀ ਚਾਹੀਦੀ ਹੈ, ਘਰ ਚਾਹੀਦਾ, ਕਮੈਂਟ ਪਾਓ ਜੀ। ਵਧੀਆ ਲੱਗੀ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ Subscribe ਦਾ ਬਟਨ ਹੈ, ਜ਼ਰੂਰ ਦੱਬ ਦਿਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲ ਵੀ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਜੀ, ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜ ਦਿਓ। ਫਰੀ 'ਚ ਆਪਾਂ ਐਡ ਲਾ ਦਾਂਗੇ, ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਨਹੀਂ ਹੁੰਦੀ ਜੀ। 4 ਤੋਂ 5 ਮਿੰਟ ਦੀ ਪੂਰੀ ਵਧੀਆ ਵੀਡੀਓ ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ। WhatsApp number ਤੁਹਾਨੂੰ ਮਿਲ ਹੀ ਗਿਆ ਜੀ, ਉੱਤੇ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਹੈ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।